ਚੋਣ ਆਯੋਗ ਨੇ Punjab ਸਮੇਤ ਚਾਰ ਰਾਜਾਂ ਦੇ ਡਿਸਟ੍ਰਿਕਟ ਮੈਜਿਸਟ੍ਰੇਟ, ਐਸਐਸਪੀ ਅਤੇ ਐਸਪੀ ਰੈਂਕ ਦੇ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਹੈ। Punjab ਦੇ ਪੰਜ ਜ਼ਿਲ੍ਹਿਆਂ ਪਠਾਨਕੋਟ, ਫਾਜ਼ਿਲਕਾ, ਜਲੰਧਰ ਗ੍ਰਾਮੀਣ, ਮਲੇਰਕੋਟਲਾ ਅਤੇ ਬਠਿੰਡਾ ਜ਼ਿਲ੍ਹਿਆਂ ਦੇ ਐਸਐਸਪੀ ਵੀ ਇਸ ਲਿਸਟ ਵਿੱਚ ਸ਼ਾਮਿਲ ਕੀਤੇ ਗਏ ਨੇ। ਇਹਨਾਂ ਦੇ ਵਿੱਚ ਚਾਰ ਅਧਿਕਾਰੀਆਂ ਨੂੰ ਆਈਪੀਐਸ ਕੈਡਰ ਨਾ ਹੋਣ ਤੇ ਟ੍ਰਾਂਸਫਰ ਕੀਤਾ ਗਿਆ, ਜਦਕਿ ਇੱਕ ਅਧਿਕਾਰੀ ਦਾ ਰਾਜਨੇਤਾ ਦੇ ਨਾਲ ਪਰਿਵਾਰਕ ਸਬੰਧ ਦੇ ਚੱਲਦੇ ਤਬਾਦਲਾ ਕੀਤਾ ਗਿਆ। 2 ਦਿਨ ਪਹਿਲਾਂ Election Commission ਨੇ ਜਲੰਧਰ ਦੇ ਡੀਸੀ ਵਿਸ਼ੇਸ਼ ਸਾਰੰਗਲ ਨੇ ਜਿਹੜੇ ਅਤੇ ਦੋ ਪੁਲਿਸ ਅਧਿਕਾਰੀਆਂ ਨੂੰ ਬਦਲਣ ਦੇ ਆਦੇਸ਼ ਜਾਰੀ ਕੀਤੇ ਸਨ। ਇਹਨਾਂ ਦੇ ਵਿੱਚ ਰੋਪੜ ਰੇਂਜ ਦੇ ਏਡੀਜੀਪੀ ਜਸਕਰਨ ਸਿੰਘ, ਬਾਰਡਰ ਰੇਂਜ ਦੇ ਡੀਆਈਜੀ ਨਰਿੰਦਰ ਭਾਰਗਵ ਵੀ ਸ਼ਾਮਲ ਸਨ। ਇਹਨਾਂ ਦੀ ਜਗ੍ਹਾ ਨਵੇਂ ਅਧਿਕਾਰੀ ਨਿਯੁਕਤ ਕਰਨ ਦੇ ਲਈ ਤਿੰਨ ਤਿੰਨ ਅਧਿਕਾਰੀਆਂ ਦਾ ਜਿਹੜਾ ਪੈਨਲ ਮੰਗਿਆ ਗਿਆ ਹੈ। ਚੋਣ ਆਯੋਗ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ 2024 ਦੇ ਵਿੱਚ ਸਮਾਨ ਮੌਕੇ ਪ੍ਰਦਾਨ ਕਰਨ ਦੀਆਂ ਜਿਹੜੀਆਂ ਸਾਰੀਆਂ ਵਚਨਬੱਧਤਾ ਨੂੰ ਅੱਗੇ ਵਧਾਉਂਦੇ ਹੋਏ ਭਾਰਤ ਦੇ ਚੋਣ ਆਯੋਗ ਯਾਨੀ ਕਿ Election Commission ਨੇ ਗੈਰ ਕੈਡਰ ਅਧਿਕਾਰੀਆਂ ਦੇ ਲਈ ਸਥਾਨਾਂਤਰਨ ਆਦੇਸ਼ ਜਾਰੀ ਕੀਤੇ ਨੇ, ਜੋ ਜ਼ਿਲ੍ਹਾ ਮੈਜਿਸਟ੍ਰੇਟ ਐਸਪੀ ਦੇ ਰੂਪ ਦੇ ਵਿੱਚ ਤਾਇਨਾਤ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਡੀਐਮ, ਐਸਪੀ ਦਾ ਅਹੁਦਾ ਅਤੇ ਆਈਪੀਐਸ ਅਧਿਕਾਰੀਆਂ ਲਈ ਆਰਕਸ਼ਿਤ ਸ਼ਾਮਲ ਹੋਣਗੇ। ਸੋ ਹੁਣ ਵੇਖਣਾ ਹੋਵੇਗਾ ਜਿਹੜੇ ਤਬਾਦਲੇ ਕੀਤੇ ਗਏ ਨੇ, ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਕਿਆ ਜਿਹੜਾ ਅਸਰ ਪੈਂਦਾ ਹੈ ਤੇ ਕਿੰਨੇ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਜਿਹੜੀਆਂ ਨੇ ਨੇਪਰੇ ਚੜ੍ਹਦੀਆਂ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.